ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਡਿਸਕ ਬਲਜ। ਡਿਸਕ ਬਲਜ ਇੱਕ ਸਪਾਈਨ ਦੀ ਹੀ ਕੰਡੀਸ਼ਨ ਆ ਜਿਹੜੀ MRI ਦੇ ਵਿੱਚ ਹੀ ਪਤਾ ਲੱਗਦਾ ਹੈ, MRI ਕਰਾਉਣ ਤੋਂ ਬਾਅਦ ਹੀ ਪਤਾ ਲੱਗਦਾ ਹੈ ਵੀ ਆਪਾਂ ਨੂੰ ਡਿਸਕ ਬਲਜ ਹੈ L4, L5, S1 ਜਾਂ ਕਿਤੇ ਵੀ ਹੋ ਸਕਦਾ ਹੈ। ਪਰ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਲੋਅਰ ਬੈਕ ਲੰਬਰ ਲੈਵਲ ਦੀ ਅਗਰ ਤੁਹਾਡੀ ਡਿਸਕ ਬਲਜ ਹੈ ਉਸ ਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਡਿਸਕ ਬਲਜ ਕੀ ਹੈ। ਡਿਸਕ ਬਲਜ ਕੀ ਹੈ? ਬੇਸਿਕਲੀ ਰਾਈਟਿੰਗ ਥੋੜੀ ਜਿਹੀ ਇਗਨੋਰ ਕਰਨਾ। ਔਰ ਇਹ ਹੈ ਵਰਟੀਬਰਾਜ਼, ਹਨਾ, ਇਹ ਵਰਟੀਬਰਾਜ਼ ਨੇ, ਜਿੱਦਾਂ ਆਪਣੇ ਬਾਡੀ ਦੇ ਮਣਕੇ ਹੁੰਦੇ ਆ, ਮਣਕਿਆਂ ਦੇ ਵਿਚਾਲੇ ਇੱਕ ਜੈਲੀ ਲਾਈਕ ਸਟਰਕਚਰ ਹੁੰਦਾ ਹੈ ਜਿਸ ਨੂੰ ਡਿਸਕ ਕਿਹਾ ਜਾਂਦਾ ਹੈ। ਇਹ ਵਰਟੀਬਰਾ ਨਹੀਂ ਹੈ, ਇਹ ਵਰਟੀਬਰਾ ਹੈ। ਇਹ ਆਪਣੇ ਡਿਸਕਸ ਨੇ ਔਰ ਇਹ ਨਾਰਮਲ ਡਿਸਕ ਹੁੰਦੇ ਨੇ। ਜੇ ਆਪਾਂ ਇਦਾਂ ਬਾਡੀ ਨੂੰ ਕੱਟ ਲਈਏ ਤਾਂ ਡਿਸਕ ਇੱਕ ਇਦਾਂ ਬਿਲਕੁਲ ਐਗ ਸ਼ੇਪ ਦੇ ਵਿੱਚ ਹੁੰਦੀ ਹੈ ਔਰ ਇਸ ਦੇ ਰਾਉਂਡਡ ਜੋ ਹੁੰਦਾ ਹੈ ਸਰਫੇਸ ਉਹ ਬਹੁਤ ਸਟਰੋਂਗ ਹੁੰਦਾ ਹੈ। ਇਹਦੇ ਵਿੱਚ ਹੈ ਜੋ ਜੈਲੀ ਲਾਈਕ ਸਟਰਕਚਰ ਹੁੰਦਾ ਹੈ, ਬਿਲਕੁਲ ਐਜ਼ ਅ ਸ਼ੌਕ ਐਬਜ਼ੌਰਬਰ, ਜਿਵੇਂ ਆਪਾਂ ਐਜ਼ ਅ ਸ਼ੌਕਰ ਕੰਮ ਕਰਦੀ ਹੈ ਆਪਣੀ ਕਾਰ ਦੇ, ਉਦਾਂ ਹੀ ਇਹ ਐਜ਼ ਅ ਸ਼ੌਕ ਐਬਜ਼ੌਰਬਰ ਕੰਮ ਕਰਦੀ ਹੈ ਡਿਸਕ। ਜਦੋਂ ਆਪਾਂ ਕੋਈ ਵੀ ਮੂਵਮੈਂਟ, ਫੋਰ ਐਗਜ਼ਾਮਪਲ ਆਪਾਂ ਬੈਂਡ ਹੋ ਕੇ ਕੰਮ ਜ਼ਿਆਦਾ ਕਰਦੇ ਹਾਂ ਜਾਂ ਆਪਾਂ ਲੌਂਗ ਡਰਾਈਵ ਕਰਦੇ ਹਾਂ, ਆਪਾਂ ਡਰਾਈਵਿੰਗ ਦੀ ਜੌਬ ਹੈ ਜਾਂ ਆਪਾਂ ਸਿਟਿੰਗ ਜੌਬ ਹੈ, ਉਸ ਦੇ ਵਿੱਚ ਇਹ ਕਾਮਨਲੀ ਜਾਂ ਆਪਾਂ ਜ਼ਿਆਦਾ weight ਚੱਕ ਲਿਆ, ਉਸ ਦੇ ਨਾਲ ਇਸ ਤੇ ਪ੍ਰੈਸ਼ਰ ਪੈਂਦਾ ਰਹਿੰਦਾ ਹੈ ਦੋਨੋਂ ਸਾਈਡ ਤੋਂ। ਜਦੋਂ ਇਹਦੇ ਪ੍ਰੈਸ਼ਰ ਪੈਂਦਾ ਹੈ ਤਾਂ ਇਸ ਜਗ੍ਹਾ ਤੋਂ ਡਿਸਕ ਇਹ ਬਾਹਰ ਬਾਹਰ ਆਉਣਾ ਸਟਾਰਟ ਹੋ ਜਾਂਦੀ ਹੈ। ਫੋਰ ਐਗਜ਼ਾਮਪਲ ਇਹ ਇੱਕ ਆਪਣੀ ਜੋ ਸਪਾਈਨ ਇਸ ਨੂੰ ਕਿਹਾ ਜਾਂਦਾ ਹੈ, ਜੋ ਇੱਕ ਬ੍ਰੇਨ ਤੋਂ ਨੀਚੇ ਨੂੰ ਬਲੱਡ ਸਪਲਾਈ ਆਉਂਦੀ ਹੈ, ਜਿਸ ਦੇ ਅਰਾਊਂਡਸ ਆਪਣੀਆਂ ਵੇਰੀਅਸ ਨਰਵਸ ਹੁੰਦੀਆਂ ਨੇ। ਸੋ ਇਹ ਜੋ ਡਿਸਕ ਬਲਜ ਹੋ ਜਾਂਦਾ ਹੈ ਇਸ ਆਪਣੇ ਸਪਾਈਨ ਤੇ ਪ੍ਰੈਸ਼ਰ ਪਾਉਂਦਾ ਹੈ, ਜਿਸ ਨਾਲ ਆਪਣੇ ਪ੍ਰੋਪਰ ਬਲੱਡ ਸਪਲਾਈ ਨਹੀਂ ਜਾ ਪਾਉਂਦੀ ਔਰ ਆਪਣੇ ਪੇਨ ਰੇਡੀਏਟ ਕਰਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਡਿਸਕ ਬਲਜ। ਇਹ ਨਾਰਮਲ ਹੈ, ਇਹ ਥੋੜਾ ਜਿਹਾ ਬਾਹਰ ਨੂੰ ਆ ਗਿਆ, ਇਦਾਂ ਬਲੱਡ ਸਪਲਾਈ ਡਿਸਟਰਬ ਹੋਈ ਔਰ ਆਪਣੀ ਪੇਨ ਸਟਾਰਟ ਹੋ ਜਾਂਦੀ ਹੈ। ਸੋ ਇਹ ਤਾਂ ਹੋਗੀ ਡਿਸਕ ਬਲਜ। ਇਹ ਵਰਟੀਬਰਾਜ਼ ਨੇ, ਇਹ ਵਿਚਾਲੇ ਡਿਸਕਸ ਨੇ ਔਰ ਡਿਸਕ ਤੇ ਜਦੋਂ ਪ੍ਰੈਸ਼ਰ ਪਏਗਾ ਤਾਂ ਡਿਸਕ ਬਾਹਰ ਜਾਏਗੀ। ਇਸ ਨੂੰ ਪਹਿਲੀ ਕੰਡੀਸ਼ਨ ਹੈ ਇਹ ਸਪਾਈਨ ਦੀ ਜਿਸ ਨੂੰ ਕਿਹਾ ਜਾਂਦਾ ਹੈ ਡਿਸਕ ਬਲਜ। ਇਹ ਸ਼ੈਟਿਕਾ ਪੇਨ ਵੀ ਮੋਸਟਲੀ ਡਿਸਕ ਬਲਜ ਕਰਕੇ ਹੀ ਹੁੰਦੀ ਹੈ, ਜੋ ਪੇਨ ਰੇਡੀਏਟ ਕਰਦੀ ਹੈ ਲੱਤ ਦੇ ਵਿੱਚ। ਸੋ ਸਟਾਰਟ ਕਰਦੇ ਹਾਂ, ਇਸ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਹਾਂ। ਸੋ ਸਟੇ ਟਿਊਨਡ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਗਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸਟਾਰਟ ਕਰਦੇ ਹਾਂ, ਆਪਾਂ ਸਭ ਤੋਂ ਪਹਿਲਾਂ ਕਿਹੜੀ ਐਕਸਰਸਾਈਜ਼ ਕਰ ਸਕਦੇ ਹਾਂ। ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ ਪ੍ਰਾਪਰਟੀ, ਸੈਨੀਟਰੀ ਪੈਡਸ ਡੋਨੇਟ ਕਰਿਆ ਕਰਾਂਗੇ। YouTube ਤੇ ਪਹਿਲੀ ਵੀਡੀਓ ਹੈ। ਐਕਸਰਸਾਈਜ਼ ਡੇਲੀ ਕਰਨੀ ਹੈ। ਜੋ ਵਾਕਰ ਹੈ ਉਹ ਪਹਿਲੇ 3 ਵੀਕ ਨਹੀਂ ਛੱਡਦਾ। ਨਾਗਪੁਰ, ਫਿਰ ਨੰਦੇੜ। ਤਾਜ ਮਹਿਲ ਦੇਖ ਰਹੇ ਸੀਗੇ ਤਾਂ ਇਹ ਲੱਗਦਾ ਸੀਗਾ ਇੱਕ ਰੈਕਟੈਂਗਲ ਸ਼ੇਪ। ਨੋ ਫੂਡ, ਆਪਣਾ ਫੂਡ ਪਹਿਲਾਂ ਪੈਕ ਕਰਾਓ। ਆਪਣੀਆਂ ਫੌਜਾਂ ਦੇ ਨਾਲ ਜਦੋਂ ਜਾਵਾਂਗੇ ਪਹਿਲਾਂ ਵੈਲੋਰ, ਜੋ ਗੋਲਡ ਕਹਾ I love my India. Back side ਤੇ ਦੇਖ ਰਹੇ ਹੋ ਮਾਤਰੀ ਮੰਦਿਰ, ਕਿੱਡੀ ਵੱਡੀ ਗੱਲ ਆ। ਔਰ ਇਹ ਪੌਂਡੀਚੇਰੀ ਦੇ ਵਿੱਚ ਪਹੁੰਚ ਗਏ ਸ਼੍ਰੀ ਗੁਰੂ ਨਾਨਕ ਧਾਮ ਰਮੇਸ਼ਵਰਮ। ਇਹ ਹੈ ਰਾਮਾਨਾਥਨ ਸਵਾਮੀ ਟੈਂਪਲ। ਟਾਈਮ ਆਪਾਂ ਜਾ ਰਹੇ ਹਾਂ ਧਨੁਸ਼ਕੋੜੀ ਜੋ, ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਆਪਾਂ ਕਰਾਂਗੇ ਡੀਕੰਪਰੈਸ਼ਨ। ਆਪਾਂ ਕਿਤੇ ਵੀ ਕਿਸੇ ਟਰੀ ਨਾਲ ਵੀ ਲਟਕ ਸਕਦੇ ਹਾਂ। ਅਗਰ ਤੁਹਾਨੂੰ ਕਿਸੇ ਲਟਕਣ ਨੂੰ ਜਗ੍ਹਾ ਮਿਲੇ ਤਾਂ ਐਦਾਂ ਤੁਸੀਂ ਹੋਲਡ ਕਰ ਲੈਣਾ ਹੈ ਔਰ ਐਦਾਂ ਨੀਚੇ ਲਟਕ ਜਾਣਾ ਹੈ। ਆਪਾਂ ਪਹਿਲਾਂ 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10, then relax. ਇਹ ਹੋ ਗਿਆ ਆਪਣੀ ਡਿਸਕ ਡੀਕੰਪਰੈਸ਼ਨ। ਇਸ ਨਾਲ ਕੀ ਹੈ, ਜੋ ਆਪਣੇ ਸਪਾਈਨ ਤੇ ਜੋ ਵਰਟੀਬਰਾਸ ਦੇ ਵਿਚਾਲੇ ਡਿਸਕ ਹੈ ਉਸ ਤੇ ਪ੍ਰੈਸ਼ਰ ਪਏਗਾ, ਉਹ ਰਿਲੀਜ਼ ਹੋਏਗਾ ਤਾਂ ਜੋ ਡਿਸਕ ਬਲਜ ਹੈ ਆਪਣੀ ਜਗ੍ਹਾ ਤੇ ਬੈਕ ਤੇ ਉਹ ਜਾ ਸਕੇ। ਦੁਬਾਰਾ ਦੇਖੋ, ਫਿਰ ਹੋਲਡ ਕਰਾਂਗੇ। 1 2 3 4 5 6 7 8 9 10, then relax. ਇਹ ਹੋ ਗਿਆ ਡੀਕੰਪਰੈਸ਼ਨ। ਇਸ ਨੂੰ ਤੁਸੀਂ ਇਸ ਦੀਆਂ 3 ਰੈਪੀਟੀਸ਼ਨਸ ਕਰਨੀਆਂ ਨੇ। ਚਲੋ ਨੈਕਸਟ ਰੈਪੀਟੀਸ਼ਨ ਕਰਕੇ ਦਿਖਾਉਂਦੇ ਹਾਂ ਤੁਹਾਨੂੰ। 1 2 3 4 5 6 7 8 9 10, ਰਿਲੈਕਸ। ਸੋ ਇਸ ਨੂੰ ਤੁਸੀਂ ਧਿਆਨ ਨਾਲ ਕਰਨਾ, ਜ਼ਿਆਦਾ ਅਗਰ ਔਖਾ ਲੱਗੇਗਾ ਤੁਸੀਂ 5 ਸੈਕਿੰਡ ਤੋਂ ਵੀ ਸਟਾਰਟ ਕਰ ਸਕਦੇ ਹੋ। ਇਹ ਸੀ ਨੰਬਰ 1 ਡੀਕੰਪਰੈਸ਼ਨ। ਹੁਣ ਗੱਲ ਕਰਦੇ ਹਾਂ ਸੈਕੰਡ ਐਕਸਰਸਾਈਜ਼ ਦੀ। ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਹੈ, ਅਗਰ ਤੁਹਾਡੇ ਪੇਨ ਲੱਤ ਦੇ ਵਿੱਚ ਰੇਡੀਏਟ ਕਰਦੀ ਹੈ, ਫੋਰ ਐਗਜ਼ਾਮਪਲ ਰਾਈਟ ਸਾਈਡ ਤੇ ਪੇਨ ਰੇਡੀਏਟ ਕਰਦੀ ਹੈ, ਤੁਸੀਂ ਇੱਕ ਵਾਲ ਦੇ ਨਾਲ ਆ ਜਾਓਗੇ, ਉਸ ਦੇ ਨਾਲ ਐਦਾਂ ਐਲਬੋ ਲਾ ਕੇ ਖੜ ਜਾਓਗੇ ਔਰ ਐਦਾਂ ਖੜ ਜਾਓਗੇ ਐਲਬੋ ਲਾ ਕੇ, ਔਰ then ਦੂਸਰੇ ਹੱਥ ਆਪਣੇ ਲੱਕ ਤੇ ਆ ਜਾਏਗਾ ਔਰ ਇਸ ਨੂੰ ਆਪਾਂ ਅੰਦਰ ਨੂੰ ਪੁਸ਼ ਕਰਾਂਗੇ। 1, then ਵਾਪਸ, 2 ਵਾਪਸ, 3 ਵਾਪਸ, 4 ਵਾਪਸ, 5 ਵਾਪਸ, 6। ਫੋਰ ਐਗਜ਼ਾਮਪਲ ਆਪਣੇ ਰਾਈਟ ਸਾਈਡ ਤੇ ਪੇਨ ਜਾ ਰਹੀ ਹੈ। ਅਗਰ ਆਪਣੇ ਲੈਫਟ ਸਾਈਡ ਤੇ ਪੇਨ ਜਾ ਰਹੀ ਹੈ ਤਾਂ ਆਪਾਂ ਇਹੀ ਐਲਬੋ ਲੈ ਕੇ ਇਦਾਂ ਇਸ ਤਰ੍ਹਾਂ ਦੀਵਾਰ ਨਾਲ ਖੜ ਜਾਂਗੇ ਔਰ ਦੂਸਰਾ ਹੱਥ ਆਪਾਂ ਲੱਕ ਤੇ ਰੱਖਾਂਗੇ, ਇਦਾਂ ਅੰਦਰ ਨੂੰ ਪੁਸ਼ ਕਰਾਂਗੇ। 1 2 3 4 5, ਰਿਲੈਕਸ। ਇਸ ਨੂੰ 10 ਵਾਰੀ ਅੰਦਰ ਨੂੰ ਕਰਾਂਗੇ, ਫਿਰ ਵਾਪਸ ਆਵਾਂਗੇ। ਦੋਨੋਂ ਸਾਈਡ 3 3 ਰੈਪੀਟੀਸ਼ਨਸ। ਜਿਸ ਸਾਈਡ ਪੇਨ ਹੈ, ਅਗਰ ਤੁਹਾਡੇ ਰਾਈਟ ਸਾਈਡ ਪੇਨ ਹੈ ਤਾਂ ਇੱਕ ਸਾਈਡ ਹੀ ਕਰਨੀ ਹੈ, ਦੂਸਰੀ ਸਾਈਡ ਨਹੀਂ ਕਰਨੀ। ਅਗਰ ਰਾਈਟ ਲੈਗ ਦੇ ਵਿੱਚ ਪੇਨ ਜਾਏਗੀ, ਦੁਬਾਰਾ ਦੇਖੋ, ਇਦਾਂ ਐਲਬੋ ਨੂੰ ਨਾਲ ਆਪਾਂ ਐਲਬੋ ਨੂੰ ਇਦਾਂ ਪੋਜੀਸ਼ਨ ਲੈ ਲਾਂਗੇ, ਦੂਸਰਾ ਹੱਥ ਆਪਾਂ ਲੱਕ ਤੇ ਇਦਾਂ ਅੰਦਰ ਨੂੰ ਪੁਸ਼ ਕਰਾਂਗੇ, ਇਦਾਂ ਇਦਾਂ। 1 2 3 4 5, ਰਿਲੈਕਸ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਇਸ ਐਂਗਲ ਤੋਂ ਵੀ ਦਿਖਾ ਦਿਓ। ਹਾਂਜੀ ਹਾਂਜੀ, ਥੋੜਾ ਅੱਗੇ ਆ ਜਾਓ। ਬਸ ਆਹ ਦੇਖੋ, ਇਦਾਂ ਖੜ ਕੇ ਔਰ ਇਦਾਂ 1 2 3 4। ਅਗਰ ਪੇਨ ਰਾਈਟ ਲੈਗ 'ਚ ਆ, ਇਹ ਐਕਸਰਸਾਈਜ਼ ਧਿਆਨ ਨਾਲ ਕਰਨਾ, 10 ਟਾਈਮਸ ਅੰਦਰ ਨੂੰ ਜਾਣਾ ਹੈ। ਅਗਰ ਪੇਨ ਰਾਈਟ ਸਾਈਡ ਤੇ ਆ, ਸਿਰਫ 3 ਰੈਪੀਟੀਸ਼ਨਸ ਕਰਨੀਆਂ ਨੇ ਤੁਸੀਂ। ਫਰਸਟ ਐਕਸਰਸਾਈਜ਼ ਸੀਗੀ ਆਪਣੇ ਡਿਸਕ ਡੀਕੰਪਰੈਸ਼ਨ ਕੀਤਾ। ਹੁਣ ਸੈਕੰਡ ਐਕਸਰਸਾਈਜ਼ ਦੇ ਵਿੱਚ ਆਪਾਂ ਕਰਾਂਗੇ ਸਿੰਪਲ ਨੀ ਹੱਗਸ। ਆਪਾਂ ਸਪਾਈਨ ਲਾਈਨ ਦੇ ਵਿੱਚ ਲੇਟ ਜਾਂਗੇ, ਸਿੱਧਾ ਬੈੱਡ ਤੇ ਲੇਟ ਗਏ ਔਰ ਦੋਨੋਂ ਨੀਜ਼ ਨੂੰ ਹੱਗ ਕਰਾਂਗੇ ਇਦਾਂ ਟਾਈਟ ਜਿੰਨਾ ਕਰ ਸਕਦੇ ਹੋ। 1 2 3 4 5 6 7 8 9 10, then relax.
Then again, yes, 1, 2, 3, 4, 5, 6, 7, 8, 9, 10. Then relax. ਇਸ ਦੀਆਂ ਤੁਸੀਂ 5 ਰੈਪੀਟੀਸ਼ਨਸ ਕਰਨੀਆਂ। ਇਹ ਸਟਾਰਟਿੰਗ ਹੈ, ਸਟਾਰਟਿੰਗ ਦੇ ਵਿੱਚ ਰੈਪੀਟੀਸ਼ਨਸ ਘੱਟ ਰੱਖਾਂਗੇ, ਹੌਲੀ ਹੌਲੀ ਬਣਾਵਾਂਗੇ। ਹੁਣ ਥਰਡ ਐਕਸਰਸਾਈਜ਼ ਇਸ ਦੇ ਵਿੱਚ ਕਰਾਂਗੇ ਆਪਾਂ ਬ੍ਰਿਜਿੰਗ। ਬ੍ਰਿਜਿੰਗ ਲਈ ਕੀ ਆ, ਦੋਨੋਂ ਨੀਜ਼ ਨੂੰ ਬੈਂਡ ਕਰ ਲਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ, ਇਦਾਂ ਹੋਲਡ ਕਰਾਂਗੇ। 1 2 3 4 5 6 7 8 9 10, ਰਿਲੈਕਸ। ਦੁਬਾਰਾ ਫੇਰ 1 2 3 4 5 6 7 8 9 10, then relax. Then again ਫਿਰ 1 2 3 4 5 6 7 8 9 10, relax। ਇਸ ਦੀਆਂ ਵੀ ਤੁਸੀਂ 5 ਰੈਪੀਟੀਸ਼ਨਸ ਕਰਨੀਆਂ ਨੇ। ਇਹ ਹੋ ਗਈ ਬ੍ਰਿਜਿੰਗ। ਹੁਣ ਨੈਕਸਟ ਐਕਸਰਸਾਈਜ਼ ਆਪਾਂ ਕਰਨ ਲੱਗੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਆਪਣੇ ਕੋਬਰਾ ਐਕਸਰਸਾਈਜ਼। ਇਸ ਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਕੋਬਰਾ ਦਾ ਜੋ ਪਾਰਟ 1 ਹੈ, ਆਪਾਂ ਇੱਕ ਪਿੱਲੋ ਰੱਖ ਲਾਂਗੇ ਆਪਣੇ ਹਿਪਸ ਦੇ ਅੰਡਰ। ਆਪਾਂ ਪ੍ਰੋਨ ਲਾਈਨ ਦੇ ਵਿੱਚ ਆ ਜਾਂਗੇ, ਇਦਾਂ ਲੇਟ ਜਾਂਗੇ ਬਿਲਕੁਲ ਨੀਚੇ, ਇਦਾਂ ਬਸ ਇਦਾਂ ਲੇਟਣਾ। ਤੁਸੀਂ 20 ਸੈਕਿੰਡਸ ਲਈ ਲੇਟਣਾ ਵਾ। 20 ਸੈਕਿੰਡਸ ਲੇਟ ਕੇ ਫਿਰ ਥੋੜਾ ਜਿਹਾ 10 ਸੈਕਿੰਡਸ ਲਈ ਐਲਬੋ ਤੇ ਆ ਜਾਣਾ ਇਦਾਂ। ਇੱਥੇ ਆਪਾਂ 10 ਸੈਕਿੰਡ ਹੋਲਡ ਰੱਖਾਂਗੇ। 1 2 3 4 5 6 7 8 9 10, then ਫਿਰ ਨੀਚੇ ਚਲੇ ਜਾਣਾ ਇਸ ਤਰ੍ਹਾਂ। 20 ਸੈਕਿੰਡ ਰਿਲੈਕਸ ਰਹਾਂਗੇ ਔਰ 10 ਸੈਕਿੰਡ ਲਈ ਆਪਾਂ ਹੋਲਡ ਕਰਾਂਗੇ ਇਸ ਤਰ੍ਹਾਂ ਕਰਕੇ। ਸਿਰਫ ਅਪਰ ਬਾਡੀ ਹੀ ਮੂਵ ਹੋਏਗੀ ਇਸ ਦੇ ਵਿੱਚ, ਲੋਅਰ ਲਿੰਬ ਬਿਲਕੁਲ ਮੂਵ ਨਹੀਂ ਹੋਏਗਾ। ਇਸ ਦੇ ਵਿੱਚ ਵੀ ਤੁਸੀਂ 10 ਸੈਕਿੰਡ ਹੋਲਡ, 20 ਸੈਕਿੰਡ ਰਿਲੈਕਸ, ਇਸ ਦੀਆਂ ਵੀ 3 ਰੈਪੀਟੀਸ਼ਨਸ। ਅਗਰ ਤੁਸੀਂ ਇਹ ਈਜ਼ੀਲੀ ਪਰਫਾਰਮ ਕਰਨ ਲੱਗੇ ਤਾਂ ਕੋਬਰਾ ਦਾ ਹੀ ਨੈਕਸਟ ਪਾਰਟ ਹੈ। ਫਿਰ ਆਪਾਂ ਕੀ ਕਰਾਂਗੇ, ਦੋਨੋਂ ਹੈਂਡਸ ਸ਼ੋਲਡਰ ਦੇ ਨੀਚੇ ਰੱਖ ਲਾਂਗੇ ਔਰ ਇਦਾਂ ਆਪਾਂ ਉੱਪਰ ਦੇਖਾਂਗੇ ਆਪਣੇ ਛੱਤ ਵੱਲ। ਇੱਥੇ 10 ਸੈਕਿੰਡ ਹੋਲਡ, then relax. ਫਿਰ ਦੇਖਾਂਗੇ ਛੱਤ ਵੱਲ, 10 ਸੈਕਿੰਡ ਹੋਲਡ, 1 2 3 4 5 6 7 8 9 10, ਰਿਲੈਕਸ। ਇਸ ਦੀਆਂ ਵੀ ਤੁਸੀਂ 3 ਰੈਪੀਟੀਸ਼ਨ ਤੋਂ ਹੀ ਸਟਾਰਟ ਕਰਨੀ ਆ। ਅਗਰ 10 ਸੈਕਿੰਡ ਨਹੀਂ ਹੋਏਗਾ ਤਾਂ 5 5 ਸੈਕਿੰਡ ਕਰਕੇ ਵੀ ਕਰ ਸਕਦੇ ਹੋ। ਇਹ ਹੋ ਗਿਆ ਕੋਬਰਾ ਪੋਜ਼। ਨੈਕਸਟ ਐਕਸਰਸਾਈਜ਼ ਕੀ ਹੈ, ਇਸ ਦੇ ਵਿੱਚ ਆਪਾਂ ਕਰ ਸਕਦੇ ਹਾਂ ਪਲੈਂਕ। ਜਦੋਂ ਆਪਾਂ ਇਹ ਇੰਨੀਆਂ ਐਕਸਰਸਾਈਜ਼ ਈਜ਼ੀਲੀ ਕਰਨ ਲੱਗ ਗਏ, ਫਿਰ ਆਪਾਂ ਪਲੈਂਕ ਕਰਾਂਗੇ। ਉਹ ਵੀ ਫੁੱਲ ਬਾਡੀ ਨਹੀਂ, ਸਿਰਫ ਹਾਫ ਬਾਡੀ। ਦੋਨੋਂ ਐਲਬੋਜ਼ ਤੇ ਆ ਜਾਂਗੇ ਔਰ ਆਪਣਾ ਹਿਪ ਵਾਲਾ ਪਾਰਟ ਉੱਪਰ ਚੱਕ ਦਾਂਗੇ ਇਦਾਂ ਔਰ ਹੋਲਡ ਕਰਾਂਗੇ 10 ਸੈਕਿੰਡ ਲਈ। 1 2 3 4 5 6 7 8 9 10, ਰਿਲੈਕਸ।
ਫਿਰ 1 2 3 4 5 6 7 8 9 10, ਰਿਲੈਕਸ। ਇਸ ਦੀਆਂ ਵੀ 5 ਰੈਪੀਟੀਸ਼ਨਸ ਕਰਨੀਆਂ ਨੇ ਪਲੈਂਕ ਦੀਆਂ। Then next exercise ਕੀ ਹੈ? ਇਸ ਨੂੰ ਕਿਹਾ ਜਾਂਦਾ ਹੈ ਬਰਡ ਡੌਗ। ਆਪਾਂ ਆਪਣੀ ਕੋਰ ਨੂੰ ਵੀ ਸਟਰੋਂਗ ਕਰਨਾ ਹੈ। ਇਸ ਦੇ ਵਿੱਚ ਕੀ ਹੋਏਗਾ? ਆਪਾਂ ਫਿਰ ਫਿਗਰ ਆਫ 4 ਪੋਜੀਸ਼ਨ ਚ ਆ ਜਾਵਾਂਗੇ। ਸਭ ਤੋਂ ਪਹਿਲਾਂ ਫਿਗਰ ਆਫ 4 ਚ ਆ ਗਏ ਔਰ ਫਿਰ ਆਪਾਂ ਪਹਿਲਾਂ ਆਪਣਾ ਲੈਫਟ ਹੈਂਡ ਉੱਪਰ 1 2, then relax. ਫਿਰ ਰਾਈਟ ਹੈਂਡ ਉੱਪਰ 1 2, ਫਿਰ ਲੈਫਟ ਹੈਂਡ ਉੱਪਰ 1 2, ਫਿਰ ਰਾਈਟ ਹੈਂਡ ਉੱਪਰ 1 2। ਪਹਿਲਾਂ ਇੰਨਾ ਕਰਕੇ ਹੀ ਤੁਸੀਂ ਬੈਠ ਜਾਣਾ ਹੈ, ਰਿਲੈਕਸ ਹੋ ਜਾਣਾ ਹੈ। Then ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਐਡ ਔਨ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਪਾਂ ਲੈਫਟ ਹੈਂਡ ਉੱਪਰ ਚੱਕਿਆ ਔਰ ਆਪਣੀ ਰਾਈਟ ਲੈਗ ਪਿੱਛੇ straight, 1 2 3 4 5, then relax. Then opposite hand, opposite leg, 1 2 3 4 5, then relax. Then opposite hand, opposite leg, 1 2 3 4 5, then relax. Then opposite hand, opposite leg, 1 2 3 4 5। ਇਸ ਦੀਆਂ ਵੀ 5 ਰੈਪੀਟੀਸ਼ਨਸ ਤੁਸੀਂ ਕਰਨੀਆਂ ਕਰਨੀਆਂ ਨੇ। ਜਦੋਂ ਸਾਰੀਆਂ ਐਕਸਰਸਾਈਜ਼ ਕਰ ਲਈਆਂ ਇਹ ਵਾਲੀਆਂ, then ਤੁਸੀਂ ਸਟ੍ਰੇਟ ਸਪਾਈਨ ਲਾਈਨ ਦੇ ਵਿੱਚ ਲੇਟ ਜਾਣਾ ਹੈ 5 ਮਿੰਟ ਲਈ, ਬਿਲਕੁਲ ਸਟ੍ਰੇਟ, ਬਸ 5 ਮਿੰਟ ਲਈ ਲੇਟ ਜਾਣਾ ਹੈ। ਔਰ then ਹਮੇਸ਼ਾ ਸਾਈਡ ਲੈ ਕੇ ਤੁਸੀਂ ਉੱਠਣਾ ਹੈ, ਸਟ੍ਰੇਟ ਕਿਤੇ ਵੀ ਨਹੀਂ ਉੱਠਣਾ। ਇਦਾਂ ਤੁਸੀਂ ਕਿਤੇ ਵੀ ਨਹੀਂ ਉੱਠਣਾ, ਇਦਾਂ ਸਪਾਈਨ ਤੇ ਪ੍ਰੈਸ਼ਰ ਪਏਗਾ, ਡਿਸਕ ਬਲਜ ਹੋਰ ਵੱਧ ਸਕਦੀ ਹੈ। ਸੋ ਹਮੇਸ਼ਾ ਜਦੋਂ ਵੀ ਉੱਠੋ, ਸਾਈਡ ਲਓ, ਫਿਰ ਤੁਸੀਂ ਉੱਠ ਸਕਦੇ ਹੋ। ਔਰ ਸਭ ਤੋਂ ਇੰਪੋਰਟੈਂਟ ਇਸ ਦੇ ਵਿੱਚ ਇੱਕ ਹੋਰ ਐਕਸਰਸਾਈਜ਼ ਹੈ, ਉਸ ਦੀ ਕੀ ਹੈ, ਆਪਾਂ ਉਹ ਬੈੱਡ ਦੇ ਐਜ ਤੇ ਕਰ ਸਕਦੇ ਹਾਂ। ਇਹ ਸਾਡਾ ਕਾਊਚ ਉੱਚਾ ਹੈ, ਤੁਸੀਂ ਥੋੜੇ ਜਿਹੇ ਛੋਟੇ ਕਾਊਚ ਤੇ ਵੀ ਕਰ ਸਕਦੇ ਹੋ। ਇਦਾਂ ਬੈੱਡ ਦੇ ਆਊਟਰ ਤੇ ਆ ਜਾਣਾ ਹੈ, ਤੁਹਾਡੇ ਹਿੱਪ ਤੱਕ ਇੱਥੇ ਬੈੱਡ ਹੋਏਗਾ ਔਰ ਇਦਾਂ ਤੁਸੀਂ ਉਸ ਦੇ ਉੱਪਰ ਇਦਾਂ ਰਿਲੈਕਸ ਹੋ ਕੇ ਇਸ ਪੋਜੀਸ਼ਨ ਦੇ ਵਿੱਚ ਲੇਟ ਜਾਣਾ ਹੈ। ਇੱਥੇ ਆਪਾਂ 20 ਸੈਕਿੰਡ ਹੋਲਡ, then relax. ਥੋੜਾ ਜਿਹਾ ਬੈੱਡ ਉੱਚਾ ਹੋਵੇ, ਲੋਅਰ ਬੈੱਡ ਤੇ ਨਾ ਕਰਿਓ, ਬਹੁਤ ਨੀਵਾਂ ਹੁੰਦਾ ਹੈ ਬੈੱਡ। ਜਾਂ ਕਰ ਸਕਦੇ ਹਾਂ ਨੀਲਿੰਗ, ਗੋਡਿਆਂ ਭਾਰ ਬੈਠ ਕੇ ਵੀ ਕਰ ਸਕਾਂਗੇ। ਇਦਾਂ ਬਿਲਕੁਲ ਫੇਰ ਦੁਬਾਰਾ ਲੇਟ ਜਾਣਾ ਹੈ, ਇਸ ਤਰ੍ਹਾਂ ਕਰਕੇ ਲੇਟ ਜਾਣਾ ਹੈ, 20 ਸੈਕਿੰਡ ਹੋਲਡ, then relax. ਤੁਹਾਡਾ ਜੋ ਵੀ ਬੈੱਡ ਹੋਏਗਾ ਤੁਹਾਡੇ ਇੱਥੇ ਤੱਕ ਹੋਣਾ ਚਾਹੀਦਾ, ਵੇਸਟ ਤੱਕ। ਦੁਬਾਰਾ ਫੇਰ ਲੇਟ ਜਾਣਾ ਹੈ ਇਸ ਤਰ੍ਹਾਂ ਕਰਕੇ ਰਿਲੈਕਸ ਪੋਜੀਸ਼ਨ ਦੇ ਵਿੱਚ, 20 ਸੈਕਿੰਡ ਹੋਲਡ, then relax. ਇਸ ਦੀਆਂ ਵੀ ਤੁਸੀਂ 5 ਰੈਪੀਟੀਸ਼ਨਸ ਕਰਨੀਆਂ ਨੇ, 20 ਸੈਕਿੰਡ ਲਈ ਇਦਾਂ ਔਰ ਫਿਰ ਸਟ੍ਰੇਟ ਹੋ ਜਾਣਾ ਹੈ। Then ਉਸ ਤੋਂ ਬਾਅਦ ਤੁਸੀਂ 10 ਤੋਂ 15 ਮਿੰਟ ਵਾਕ ਕਰਨੀ ਹੈ ਅਗਰ ਕਰ ਸਕਦੇ ਹੋ। ਔਰ ਇਸ ਤੇ ਨੋ ਮਸਾਜ, ਮਾਲਿਸ਼ ਬਿਲਕੁਲ ਨਹੀਂ ਕਰਨੀ, ਪੇਨ ਐਗਰੀਵੇਟ ਹੋ ਜਾਏਗੀ, ਪੇਨ ਵੱਧ ਜਾਏਗੀ। ਇਸ ਜਗ੍ਹਾ ਤੇ ਤੁਸੀਂ 10 ਤੋਂ 15 ਮਿੰਟ ਹੌਟ ਪੈਕ ਸਵੇਰੇ, 10 ਤੋਂ 15 ਮਿੰਟ ਸ਼ਾਮ ਨੂੰ। ਔਰ ਇਹ ਐਕਸਰਸਾਈਜ਼ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ, ਦਿਨ ਦੇ ਵਿੱਚ 3 ਟਾਈਮਸ ਕਰਨੀਆਂ ਨੇ ਔਰ ਜਿੰਨੀਆਂ ਜਿੰਨੀਆਂ ਰੈਪੀਟੀਸ਼ਨਸ ਕਿਹਾ ਉਨੀਆਂ ਹੀ ਕਰਨੀਆਂ ਨੇ। ਅਗਰ ਤੁਹਾਨੂੰ ਫਿਰ ਵੀ ਕੋਈ ਇਨਕੁਆਰੀ ਹੋਈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਕੁਐਸਚਨ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਤੁਹਾਨੂੰ ਜ਼ਰੂਰ ਦੇਵਾਂਗੇ। ਤੁਹਾਡਾ ਇਹ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ thanks. ਸਤਿ ਸ਼੍ਰੀ ਅਕਾਲ ਜੀ।